ਹਾਂਜੀ, ਸਤਿ ਸ੍ਰੀ ਅਕਾਲ। ਅੱਜ ਗੁਲ ਮੋਹਰ ਸਿਟੀ ਦੇ ਵਿੱਚ ਜਿਹੜੀ ਪੁਡਾ ਅਪਰੂਵ ਹੈ ਤੇ ਜਿੱਥੇ ਖੁੱਲ੍ਹੇ ਡੁੱਲੇ ਰੋਡ ਹੈ, ਉੱਥੇ ਅਸੀਂ 126 ਗਜ਼ ਦੇ ਵਿੱਚ ਬਹੁਤ ਸੁੰਦਰ ਇੱਕ ਕੋਠੀ ਲੈ ਕੇ ਆਏ, ਜਿਹੜੀ ਬਹੁਤ ਹੀ ਵਾਜਬ ਰੇਟਾਂ ਦੇ ਵਿੱਚ ਹੈ। ਇੱਕ ਵਾਰੀ ਕੈਮਰਾਮੈਨ ਤੁਹਾਨੂੰ ਉੱਪਰ ਜਿਹੜਾ ਉਹ ਵਿਊ ਹੈ ਇਹਦਾ ਦਿਖਾ ਦਿੰਦਾ। ਤੇ ਇਹ ਸਿੰਗਲ ਬਣੀ ਹੋਈ ਹੈ, 2 BHK। ਆਓ ਆਪਾਂ ਅੰਦਰ ਦਿਖਾਈਏ ਕੀ ਹੈ। ਜੇ ਇੱਧਰ ਦਿਖਾਈਏ, ਇੱਧਰ ਵੀ ਸਪੇਸ ਬਹੁਤ ਹੈ ਤੇ ਇੱਧਰ ਵੀ ਸਪੇਸ ਬਹੁਤ ਹੈ। ਜੇ ਕੋਈ ਗੱਡੀ ਖੜਾਉਣੀ ਹੈ ਤਾਂ ਗੱਡੀ ਜਿਹੜੀ ਅੰਦਰ ਹੈ ਉਹ ਲੱਗਦੀ ਹੈ। ਇੱਥੋਂ ਆਪਾਂ ਐਂਟਰ ਹੋ ਰਹੇ ਹਾਂ। ਐਂਟਰ ਹੁੰਦਿਆਂ ਸਾਰ ਜਿਹੜਾ ਇਹ ਇੱਕ ਹਾਲ ਹੈ, ਇਹਦੀ ਸਪੇਸ ਬਹੁਤ ਹੈ, ਨਾਲ ਡਰਾਇੰਗ ਰੂਮ ਹੈ। ਅੱਜ ਦਿਖਾਈ ਤੁਹਾਨੂੰ ਡਰਾਇੰਗ ਰੂਮ। ਇਹ ਜਿਹੜਾ ਡਰਾਇੰਗ ਰੂਮ ਹੈ, ਇਹਦੇ ਨਾਲ ਨਾ ਇੱਧਰ ਗੇਟ ਹੈ, ਇੱਧਰ ਬਾਹਰ ਵੀ ਗੇਟ ਹੈਗਾ ਇੱਕ। ਤੇ ਜਿਹੜਾ ਕਪਬੋਰਡ ਵਗੈਰਾ ਲੱਗੇ ਹੋਏ ਆ, ਡਾਊਨ ਸੀਲਿੰਗ ਹੋਈ ਹੋਈ ਆ, ਮਤਲਬ ਸਪੇਸ ਬਹੁਤ ਹੈ ਡਰਾਇੰਗ ਰੂਮ ਦੇ ਵਿੱਚ। ਇੱਧਰ ਆ ਗਿਆ ਕਿਚਨ। ਇਹ ਜਿਹੜਾ ਕਿਚਨ ਹੈ ਓਪਨ ਹੈ, ਇਹ ਵੀ ਸਾਰੇ ਪਾਸੇ ਵਧੀਆ ਜਿਹੜਾ ਚਾਨਣਾ ਵਾਈਜ਼ ਹੈ। ਆਪਾਂ ਰੂਮ ਦੇਖੀਏ ਹੁਣ, ਇਹ ਫਸਟ ਰੂਮ ਹੈ। ਇਹ ਜਿਹੜਾ ਫਸਟ ਰੂਮ ਹੈ, ਮਤਲਬ ਜਿਹੜਾ ਕਪਬੋਰਡ ਦੇਖੋ ਕਿੰਨੇ ਸੋਹਣੇ ਬਣੇ ਹੋਏ ਆ, ਮਤਲਬ ਉੱਪਰ ਤੱਕ ਜਿਹੜੇ ਸਾਰੇ ਕੰਪਲੀਟ ਹੈ। ਤੇ ਕੈਮਰਾਮੈਨ ਤੁਹਾਨੂੰ ਇੱਕ ਵਾਰੀ ਵਾਸ਼ਰੂਮ ਜਿਹੜਾ ਉਹ ਵੀ ਦਿਖਾਉਂਦਾ ਹੈ। ਜਿਹੜੇ ਵਾਸ਼ਰੂਮ ਉਹ ਵੀ ਸਪੇਸ ਵਾਈਜ਼ ਬਹੁਤ ਸੁੰਦਰ ਨੇ। ਤੇ ਪਿੱਛੇ ਵਾਸ਼ਿੰਗ ਏਰੀਆ ਦੀ ਗੱਲ ਕਰੀਏ ਤਾਂ ਇਹ ਹੈਗਾ ਜਿਹੜਾ ਇਹ ਵਾਸ਼ਿੰਗ ਏਰੀਆ, ਇੱਥੇ ਵਾਸ਼ਿੰਗ ਪਈ ਆ ਮਸ਼ੀਨ ਜਿਹੜੀ ਹੈਗੀ ਆ, ਇਹ ਵਾਸ਼ਿੰਗ ਏਰੀਆ। ਆਓ ਆਪਾਂ ਜਿਹੜਾ ਸੈਕਿੰਡ ਰੂਮ ਹੈ ਉਹ ਦਿਖਾਈਏ। ਇਹ ਪਹਿਲਾਂ ਡਰੈਸਿੰਗ ਰੂਮ ਦੇਖੋ, ਜਿਹੜਾ ਮਤਲਬ ਕਿ ਡਰੈਸਿੰਗ ਰੂਮ ਹੈ ਜਿਹੜਾ ਪੂਰਾ ਉਹ ਵਧੀਆ ਹੈਗਾ ਵੀ, ਬਹੁਤ ਸੋਹਣਾ ਖੁੱਲ੍ਹਾ ਡੁੱਲਾ ਤਿਆਰ ਹੋਣ ਲਈ ਹੈਗਾ। ਇਹ ਜਿਹੜਾ ਦੂਜਾ ਬੈੱਡਰੂਮ ਹੈ, ਇਹਦਾ ਉੱਪਰ ਇਹਦੇ ਵੀ ਜਿਹੜੇ ਕਪਬੋਰਡ ਜਿੱਦਾਂ ਉਹ ਕਮਰੇ ਦੇ ਵਿੱਚ ਏਦਾਂ ਹੀ ਬਹੁਤ ਸੁੰਦਰ ਜਿਹੜੇ ਕਪਬੋਰਡ ਲੱਗੇ ਹੋਏ ਆ। ਇਹਦਾ ਵੀ ਇੱਕ ਵਾਰੀ ਜਿਹੜਾ ਆਪਣਾ ਵਾਸ਼ਰੂਮ ਆ ਉਹ ਤੁਹਾਨੂੰ ਦਿਖਾਉਂਦੇ ਆ। ਔਰ ਜੇ ਗੱਲ ਕਰੀਏ ਵੀ ਜਿਹੜੇ ਪੜ੍ਹੇ ਲਿਖੇ ਲੋਕ ਹੈ, ਚੰਡੀਗੜ੍ਹ ਮੋਹਾਲੀ ਦੇ ਲੋਕ ਆ, ਉਹ ਪੁਡਾ ਅਪਰੂਵ ਜਾਂ ਗਮਾਡਾ ਤੋਂ ਜਿਹੜੀਆਂ ਹੁੰਦੀਆਂ ਨੇ ਉਹ ਪ੍ਰਾਪਰਟੀ ਬਹੁਤ ਸ਼ੌਂਕ ਦੇ ਨਾਲ ਲੈਂਦੇ ਆ। ਤੇ ਉਹ ਪੁਡਾ ਅਪਰੂਵ ਜਿਹੜੀ ਪ੍ਰਾਪਰਟੀ ਹੈ, ਬਿਲਕੁਲ ਰੋਡ ਔਨ ਰੋਡ ਹੈ, ਮਤਲਬ ਕਿ ਬਹੁਤ ਸੁੰਦਰ ਸੁਸਾਇਟੀ ਦੇ ਵਿੱਚ ਹੈਗੀ ਹੈ। ਇਹ ਕੋਠੀ ਤੁਸੀਂ ਸਾਰੀ ਦੇਖ ਲਈ ਹੈ। ਜੇ ਇਹਦੇ ਮਾਲਕ ਬਣਨਾ ਤਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਇਸ ਕੋਠੀ ਦੇ ਤੁਸੀਂ ਮਾਲਕ ਬਣ ਸਕਦੇ ਹੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।